ਲੋਕ ਕਹਿ ਦਿੰਦੇ ਆ ਗੁਰੂ ਨਾਨਕ ਦੇਵ ਜੀ ਦੀ ਫੋਟੋ ਦੀਂਹਦੀ ਹੁੰਦੀ ਹੈ।
ਤੂੰ ਜਾ ਗੋਲ
ਜ਼ਿਆਦਾਤਰ ਲੋਕ ਇਹੀ ਕਹਿੰਦੇ ਆ ਵੀ ਪੁੰਨਿਆ ਵਾਲੇ ਦਿਨ ਹਨਾ।
ਨਹੀਂ ਦੀਂਹਦੀ ਪਈ।
ਤੂੰ ਜਾ ਗੋਲ ਗੋਲ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸਾਰਿਆਂ ਨੂੰ ਸਾਡੇ ਵੱਲੋਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਅੱਜ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਹੈ ਤੇ ਸਾਰੀ YouTube family ਨੂੰ, ਸਾਡੇ ਜਿਹੜੇ ਦੇਖਣ ਵਾਲੇ ਆ, ਚਾਹਣ ਵਾਲੇ ਆ, ਸਾਰਿਆਂ ਨੂੰ ਸਾਡੇ ਵੱਲੋਂ, ਪੂਰੀ ਫੈਮਿਲੀ ਵੱਲੋਂ ਬਹੁਤ ਬਹੁਤ ਵਧਾਈ ਹੋਵੇ। ਸੋ ਅੱਜ ਆਪਾਂ ਸਵੇਰ ਵਲੌਗ ਨਹੀਂ ਸੀ ਸ਼ੁਰੂ ਕੀਤਾ, ਆਪਾਂ ਕਿਹਾ ਵੀ ਚਲੋ ਸ਼ਾਮ ਨੂੰ ਜਦੋਂ ਆਪਾਂ ਦੀਵੇ ਵਗੈਰਾ ਲਾਵਾਂਗੇ ਆਪਾਂ ਵਲੌਗ ਉਦੋਂ ਸ਼ੁਰੂ ਕਰਾਂਗੇ। ਤੇ ਹੁਣ ਆਪਾਂ ਸਾਰੇ ਦੀਵੇ ਲਾਉਂਦੇ ਆ, ਨਾਲੇ ਬੱਚੇ ਪਟਾਕੇ ਲੈ ਕੇ ਆਏ, ਪਟਾਕੇ ਚਲਾਉਣਗੇ ਤੇ ਆਪਾਂ ਫਿਰ ਅੱਜ ਉਹੀ ਵੀਡੀਓ ਹੁਣ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਨਾ ਬੁਝਾਉਣੇ ਨਹੀਂ।
ਸੁਬਾਹ ਆਪਾਂ ਗੁਰਦੁਆਰਾ ਸਾਹਿਬ ਚਲੇ ਗਏ। ਅੱਜ ਜ਼ਿਆਦਾਤਰ ਸਾਰੇ ਪਿੰਡਾਂ 'ਚ, ਸ਼ਹਿਰਾਂ 'ਚ ਗੁਰਦੁਆਰਾ ਸਾਹਿਬ 'ਚ ਜਿਹੜੇ ਅਖੰਡ ਪਾਠ ਦੇ ਭੋਗ ਪਏ ਆ। ਸੋ ਆਪਾਂ ਵੀ ਦਿਨੇ ਗੁਰਦੁਆਰਾ ਸਾਹਿਬ ਗਏ ਸੀਗੇ ਤੇ ਇੱਧਰ ਆਪਾਂ ਦੀਵੇ,
ਕਾਫੀ ਜਗ੍ਹਾ ਤੇ ਤਾਂ ਜਿਹੜਾ ਵੀ ਨਗਰ ਕੀਰਤਨ ਆ ਜਿਹੜੇ ਉਹ ਕੱਢੇ ਜਾਂਦੇ ਆ।
ਅੰਮਾ, ਹਵਾ ਹੀ ਬਹੁਤ ਆ।
ਹਾਂ ਕੱਲ ਸੀ ਨਗਰ ਕੀਰਤਨ ਜ਼ਿਆਦਾਤਰ।
ਹਾਂ, ਪਰ ਆਪਣੇ ਇੱਥੇ ਵੀ ਸਾਡੇ ਤਲਵੰਡੀ ਦੇ ਵਿੱਚ ਜਿਹੜਾ ਇਸ ਗੁਰਪੁਰਬ ਤੇ ਜਿਹੜਾ ਨਗਰ ਕੀਰਤਨ ਆ ਨਹੀਂ ਕੱਢਿਆ ਜਾਂਦਾ ਗਾ।
ਇੰਦਰ ਇੱਕ ਦੂਜੇ ਤੋਂ ਜਗਣਗੇ।
ਇੱਕ ਤੋਂ ਹੀ ਪੁੱਤ ਜਗ ਪੈਣੇ ਆ ਇਹ।
ਜਾ।
ਆਪਣੇ ਜਿਹੜਾ ਇੱਥੇ ਵੀ ਤਲਵੰਡੀ ਦੇ ਵਿੱਚ ਉਹ ਨਗਰ ਕੀਰਤਨ ਇਸ ਗੁਰਪੁਰਬ ਤੇ ਨਹੀਂ ਕੱਢਿਆ ਜਾਂਦਾ ਗਾ। ਪ੍ਰਭਾਤ ਫੇਰੀ ਪਹਿਲਾਂ ਕੱਢਦੇ ਰਹੇ ਆ ਬਾਰਾਂ ਤੇਰਾਂ ਦਿਨ।
ਹਾਂ, ਬਾਰਾਂ ਤੇਰਾਂ ਦਿਨ, ਪੱਚੀ ਤਰੀਕ ਤੋਂ ਸ਼ੁਰੂ ਹੋਈਆਂ ਸੀ ਪ੍ਰਭਾਤ ਫੇਰੀਆਂ ਤੇ ਚਾਰ ਤਰੀਕ ਤੱਕ ਸੀ, ਚਾਰ ਤਰੀਕ ਨੂੰ ਖਤਮ ਸੀ, ਐਂਡ ਸੀਗਾ।
ਹਾਂ, ਚਾਰ ਤਰੀਕ ਤੱਕ।
ਤੇ ਅੱਜ ਪੰਜ ਤਰੀਕ ਨੂੰ ਗੁਰਪੁਰਬ ਦਾ ਅਖੰਡ ਪਾਠ ਜਿਹੜਾ।
ਅਖੰਡ ਪਾਠ ਜਿਹੜਾ ਪ੍ਰਕਾਸ਼ ਹੋਇਆ ਵਿਆ ਸੀ ਪਰਸੋਂ ਦਾ ਤਿੰਨ ਤਰੀਕ ਨੂੰ, ਤੇ ਪੰਜ ਤਰੀਕ ਨੂੰ ਭੋਗ ਪੈ ਗਿਆ ਅੱਜ। ਬਹੁਤ ਜ਼ਿਆਦਾ ਪਟਾਕਿਆਂ ਦੀ ਆਵਾਜ਼ ਆ ਰਹੀ ਹੈ ਸ਼ਹਿਰ ਦੇ ਵਿੱਚੋਂ ਉਧਰੋਂ।
ਸੋ ਇੱਧਰ ਹਾਂ ਜਿਹੜਾ ਇਹ ਪ੍ਰਕਾਸ਼ ਪੁਰਬ ਹੈ ਨਾ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦਾ, ਇਹ ਮੈਨੂੰ ਲੱਗਦਾ ਕਿਤੇ ਤਾਂ ਹੋਵੇ ਜਿੱਥੇ ਨਹੀਂ ਮਨਾਇਆ ਜਾਂਦਾ ਹੋਣਾ, ਨਹੀਂ ਸਾਰੇ ਹੀ।
ਹਾਂ, ਬਹੁਤ ਜ਼ਿਆਦਾ ਧੂਮ ਧਾਮ ਦੇ ਨਾਲ ਮਨਾਇਆ ਜਾਂਦਾ ਇਹ।
ਹਾਂ, ਬਹੁਤ ਜ਼ਿਆਦਾ ਧੂਮ ਧਾਮ ਨਾਲ ਮਨਾਇਆ ਜਾਂਦਾ। ਸੋ ਆਪਾਂ ਹੁਣ ਇੱਧਰ ਦੀਵੇ ਲਾਉਣ ਲੱਗੇ ਆ। ਇੱਧਰ ਆਪਾਂ ਫੁੱਲਾਂ ਨਾਲ ਬਣਾਈ ਸੀ ਰੰਗੋਲੀ, ਇਹਦੇ ਵਿੱਚ ਵੀ ਆਪਾਂ ਇੱਕ ਦੀਵਾ ਲਾ ਦਿੰਨੇ ਆ।
ਹਵਾ ਚੱਲ ਰਹੀ ਆ।
ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ, ਦੀਵੇ ਲਾ ਦਿੰਨੇ, ਪਰ ਜਗਣਗੇ ਅੱਜ ਦੀਵੇ ਮੇਰੇ ਹਿਸਾਬ ਨਾਲ ਥੋੜਾ ਚਿਰ, ਕਿਉਂਕਿ ਹਵਾ ਹੀ ਬਹੁਤ ਜ਼ਿਆਦਾ ਚੱਲ ਰਹੀ ਹੈ।
ਕੱਲ ਵੀ ਜਿਹੜਾ ਮੌਸਮ ਸੀ ਬਹੁਤ ਜ਼ਿਆਦਾ ਖਰਾਬ ਸੀ, ਰਾਤ ਤਾਂ ਫਿਰ ਮੀਂਹ ਆ ਗਿਆ ਥੋੜਾ ਜਿਹਾ, ਤੇ ਅੱਜ ਫੇਰ ਹਵਾ ਵੀ ਅੱਜ ਫੇਰ ਹਵਾ ਜਿਹੜੀ ਉਹ ਚੱਲੀ ਜਾਂਦੀ ਹੈ।
ਮੀਂਹ ਆ ਗਿਆ, ਹਾਂ ਰਾਤ ਵੀ ਜ਼ਿਆਦਾਤਰ ਸਾਰੇ ਮੀਂਹ ਪਿਆ ਰਾਤ। ਬਾਈ ਜੀ ਤਾਂ ਦੁਕਾਨ ਤੋਂ ਆ ਗਏ ਆ ਤੇ ਹਰਿੰਦਰ ਦੇ ਡੈਡੀ ਹਜੇ ਨਹੀਂ ਆਏ ਦੁਕਾਨ ਤੋਂ। ਸੋ ਬੱਚੇ ਉਹਨਾਂ ਦੀ ਵੇਟ ਕਰ ਰਹੇ ਆ ਵੀ ਉਹ ਦੁਕਾਨ ਤੋਂ ਆਉਣਗੇ ਤੇ ਫਿਰ ਅਸੀਂ ਪਟਾਕੇ ਚਲਾਵਾਂਗੇ।
ਫੇਰ ਅਸੀਂ ਪਟਾਕੇ ਚਲਾਉਣੇ ਆ।
ਪਹਿਲਾਂ ਸ਼ਾਮ ਨੂੰ ਜਾ ਕੇ ਬਾਈ ਜੀ ਦੇ ਨਾਲ ਤੇ ਪਟਾਕੇ ਲੈ ਕੇ ਆਏ ਆ।
ਹੁਣ ਇਹ ਵੇਟ 'ਚ ਆ ਵੀ ਕਦੋਂ ਆਉਣ ਦੁਕਾਨ ਤੋਂ, ਰੋਟੀ ਖਾਣ ਤੇ ਫਿਰ ਅਸੀਂ ਪਟਾਕੇ ਚਲਾਈਏ। ਹਿੰਦਰ ਪੁੱਤ ਨਾ ਤੂੰ ਬਾਹਰ ਹੀ ਆਇਆ ਕਰ ਦਿੰਨਾ। ਹਿੰਦਰ ਸਾਡਾ ਡਰਦਾ ਜਮਾਂ ਨਹੀਂ, ਵੇਖ ਦੀਵਾ ਟੇਢਾ ਕਰੀ ਜਾਂਦਾ, ਲਾਟ ਲੱਗ ਜੂ ਹੱਥ ਨੂੰ ਤੇਰੇ। ਤੇ ਆਪਾਂ ਨਾ ਮਤਲਬ ਆਪਾਂ ਕੋਠੇ ਤੇ ਅੱਜ ਦੀਵੇ ਨਹੀਂ ਰੱਖਦੇ ਕਿਉਂਕਿ ਹਵਾ ਬਹੁਤ ਜ਼ਿਆਦੇ।
ਉੱਥੇ ਤਾਂ ਜਗਣੇ ਹੀ ਨਹੀਂ ਗੇ, ਹਵਾ ਹੀ ਬਹੁਤ ਜ਼ਿਆਦਾ।
ਆਪਾਂ ਨਾ ਇਧਰ ਕੰਧਾਂ ਤੇ ਰੱਖ ਦਿੰਨੇ ਆ ਤੇ ਅੰਦਰ ਪੌੜੀਆਂ ਤੇ ਰੱਖ ਲੈਂਦੇ ਆ, ਅੰਦਰ ਅੰਦਰ ਰੱਖ ਲੈਂਦੇ ਆ। ਉੱਥੇ ਮਤਲਬ ਪੌੜੀਆਂ ਤੇ ਰੱਖੇ ਥੋੜਾ ਚਿਰ ਹਨਾ ਜਗਤਾ ਜਗਤਾ ਲੈਣਗੇ ਵਾਹਵਾ ਚਿਰ। ਬਾਹਰ ਆਪਾਂ ਕੋਠੇ ਤੇ ਰੱਖ ਵੀ ਆਉਂਦੇ ਨਾ, ਉੱਥੇ ਦੀਵੇ ਜਗਣੇ ਨਹੀਂ। ਸੋ ਸਾਰੇ ਦੀਵਿਆਂ 'ਚ ਆਪਾਂ ਇਸੇ ਤਰ੍ਹਾਂ ਤੇਲ ਪਾ ਕੇ ਤੇ ਇਹਨਾਂ ਨੂੰ ਹੁਣ ਜਗਾ ਕੇ ਤੇ ਰੱਖਦੇ ਆ।
ਇਹ ਪਹਿਲਾਂ ਕਿਵੇਂ ਜਗੇ ਹੋਏ ਆ?
ਜਗੇ ਵੇ ਕਿੱਥੇ ਆਵੇ, ਇੱਕ ਤੋਂ ਹੀ ਇਹ ਜਗ ਪੈਂਦੇ ਐ।
ਹਾਂ ਹਾਂ, ਜਿਹੜੇ ਹੈਗੇ ਆ ਪਹਿਲਾਂ ਹੀ।
ਇਹ ਪੁੱਤ ਉਸ ਦਿਨ ਆਪਾਂ ਲਾਏ ਸੀ ਜਿਸ ਦਿਨ ਪ੍ਰਭਾਤ ਫੇਰੀ ਆਈ ਸੀਗੀ।
ਉਸ ਦਿਨ ਜਗਾਏ ਸੀ ਜਿਸ ਦਿਨ ਪ੍ਰਭਾਤ ਫੇਰੀ ਆਈ ਸੀ,
ਆਹ ਦੇਖੋ, ਆਹ ਤਾਂ ਚੱਲਦੀ ਨਹੀਂ ਪਿਆ ਚੱਜ ਨਾਲ।
ਉਹਨੂੰ ਹਜੇ ਤੇਲ ਥੋੜਾ, ਤੇਲ ਹੋਰ ਪਾਉਣਾ ਪਊਗਾ ਉਹਦੇ 'ਚ ਬਾਪੂ।
ਉਸ ਦਿਨ। ਬੱਤੀ ਗਾਂਹ ਖਿੱਚਣ ਵਾਲੀ ਆ।
ਆਪਣੇ ਇੱਕ ਗੁਰਦੁਆਰਾ ਸਾਹਿਬ ਤਾਂ ਅੱਜ ਦਿਨੇ ਸੀਗਾ ਅਖੰਡ ਪਾਠ ਦਾ ਭੋਗ, ਤੇ ਇੱਕ ਗੁਰਦੁਆਰਾ ਸਾਹਿਬ ਹੋਣਾ ਸ਼ਾਮ ਨੂੰ।
ਉੱਥੇ ਤਾਂ ਹਰ ਪੁੰਨਿਆਂ ਨੂੰ ਹੀ ਹੁੰਦਾ ਜਿਹੜਾ ਭੋਗ ਪੈਂਦਾ।
ਹੂੰ
ਹਵਾ ਬਹੁਤ ਜ਼ਿਆਦਾ ਚੱਲੀ ਜਾਂਦੀ ਹੈ।
ਬਹੁਤ ਹੀ ਜ਼ਿਆਦਾ ਹਵਾ ਆਈ ਜਾਂਦੀ ਹੈ ਇੱਥੇ ਤਾਂ,
ਇੱਕ ਖੇਤਾਂ ਦਾ ਕਰਕੇ ਜਿਹੜੀ ਹਵਾ ਬਹੁਤ ਜ਼ਿਆਦਾ ਲੱਗਦੀ ਆ, ਪਿੰਡ ਦੇ ਵਿੱਚ ਨਹੀਂ ਇੰਨਾ ਪਤਾ ਲੱਗਦਾ ਗਾ, ਪਰ ਖੇਤਾਂ ਦੇ ਵਿੱਚ ਜਿਹੜੀ ਹਵਾ ਉਹ ਬਹੁਤ ਜ਼ਿਆਦਾ ਆਉਂਦੀ ਆ ਵੀ।
ਆਉਂਦੀ ਵੀ ਹਾਂ ਜ਼ਿਆਦੇ ਆ। ਕੀ ਮੰਮੀ? ਅੱਛਾ, ਮੰਮੀ ਕਹਿ ਰਹੇ ਆ ਵੀ ਗੁਆਂਢੀਆਂ ਨੇ ਲੜੀਆਂ ਲਾਈਆਂ, ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ। ਆਪਾਂ ਅਗਲੀ ਵਾਰ ਨੂੰ ਲਿਆਵਾਂਗੇ, ਇਸ ਵਾਰ ਆਪਾਂ ਦੀਵਾਲੀ ਨਹੀਂ ਨਾ ਸੈਲੀਬ੍ਰੇਟ ਕੀਤੀ ਸੀ। ਚੰਦਰਮਾ ਵੀ ਬੜਾ ਸੋਹਣਾ ਹੈ, ਗੋਲ ਗੋਲ।
ਉਹ ਪਾਣੀ ਇੱਧਰ ਹੀ ਪਾਓ।
ਬਸ ਇਹ ਜ਼ਿਆਦਾ ਨਾ ਪਾ,
ਪਾਣੀ ਪਾਓ ਆ ਤੇ ਆਪਾਂ ਸੀ ਪੈਂਦਾ ਇਹਨਾਂ ਚ।
ਇਹ ਜ਼ਿਆਦਾ ਨਾ ਪਾ।
ਕਿਵੇਂ? ਚਲੋ ਹੁਣ ਆਪਾਂ ਸਾਰੇ ਦੀਵੇ ਰੱਖਦੇ ਕੰਧਾਂ ਤੇ, ਤੇ ਅੰਦਰ ਆਪਾਂ
ਹਰਮਨ ਪੁੱਤ ਸਾਰੇ ਬਾਹਰ ਕਾਹਤੋਂ ਕੱਢੀ ਜਾਂਦੇ, ਤੇਲ ਡੁੱਲ ਜਾਣਾ ਇੱਥੇ। ਇਹਦੇ ਵਿੱਚੋਂ ਹੀ ਐ ਚੱਕ ਚੱਕ ਕੇ ਹਰਮਨ ਨੇ ਉਹ ਵੀ ਸਾਰੇ ਬਾਹਰ ਕੱਢਤੇ ਕਿੰਨੇ ਸਾਰੇ।
ਆਹ ਵੇ ਮੈਂ ਤਾਂ ਜਗਾਏ ਸੀ
ਲਿਆ ਪਹਿਲਾਂ ਤਾਂ ਅੰਦਰ ਰੱਖਦੀ ਆ ਨਾ ਪੌੜੀਆਂ ਤੇ ਤਾਂ।
ਅੰਦਰ, ਹਾਂ ਪੌੜੀਆਂ ਤੇ ਰੱਖ ਲਈਏ। ਇਹਨਾਂ ਦੋਵਾਂ 'ਚ ਵੀ ਪਾ ਦਿਓ ਤੇਲ।
ਇੱਕ ਜਗ੍ਹਾ ਨੀ।
ਮੈਂ ਚਾਹਾਂ ਮੈਂ ਪਟਾਕੇ ਚਲਾਉਣ ਲੱਗਾ।
ਅੰਦਰ ਆਪਾਂ ਰੱਖਦੇ ਹਾਂ ਪੌੜੀਆਂ ਤੇ, ਤੇ ਬਾਹਰ ਕੰਧਾਂ ਤੇ ਦੀਵੇ। ਹਰਮਨ ਥੱਲੇ ਫਰਸ਼ ਤੇ ਡੋਲ ਰਿਹਾ ਪੁੱਤ। ਆਪਾਂ ਕੋਠੇ ਦੇ ਵੰਡੇ ਦੇ ਦੀਵੇ ਪੌੜੀਆਂ ਤੇ ਰੱਖ ਲੈਂਦੇ ਹਾਂ।
ਬਾਹਰ ਵੀ ਹੈ ਨਾ ਦੀਵੇ ਜਗਣੇ ਹੀ ਨਹੀਂਗੇ।
ਉਹ ਸ਼ਰਮ ਨਹੀਂ ਆਏਗਾ।
ਮੈਂ ਦੀਵੇ ਰੱਖਦੀ ਰੱਖਦੀ ਨੇ ਜਾਂ ਚੁੰਨੀ ਸਾਰ ਪੌੜੀਆਂ ਤੇ ਕੱਪੜੇ ਪਏ ਸੀ, ਉਹ ਚੱਕਣ ਲੱਗੀ ਤੇ ਚੁੰਨੀ ਨੂੰ ਅੱਗ ਪੈ ਗਈ। ਚਲੋ ਹੁਣ ਜਿਹੜੇ ਹੈਗੇ ਆ ਤੇ ਆਪਾਂ ਕੰਧਾਂ ਤੇ ਰੱਖ ਦਿੰਨੇ ਆ ਬਾਹਰ। ਬਾਹਰ ਵੈਸੇ ਹਵਾ ਬਹੁਤ ਆ,
ਬਹੁਤ ਜ਼ਿਆਦਾ ਹਵਾ ਵਗੀ ਜਾਂਦੀ ਹੈ ਬਾਹਰ।
ਪਤਾ ਨਹੀਂ ਜਗਣਗੇ ਕਿ ਨਹੀਂ।
ਚੱਲ ਕੇਰਾਂ ਰੱਖ ਦਿੰਦੇ ਹਾਂ ਜਗਾਏ ਆ ਜਿਹੜੇ।
ਇੱਧਰ ਇੱਧਰ ਨੂੰ ਤਾਂ ਮੌਜ ਬਣ ਗਈ। ਮੈਂ ਤਾਂ ਜਦੋਂ ਮੁਸ਼ਕ ਜਿਹਾ ਆਇਆ ਉਦੋਂ ਪਤਾ ਲੱਗਿਆ
ਉਹ ਚੱਲ ਜਿਹੜੀ ਇਹਦਾ ਖੁਸ਼ੀ ਹੈ।
ਲੈ ਮੈਂ ਚਲਾਵਾਂ।
ਖੁਸ਼ੀ। ਇੱਕ ਵੱਜ ਗਿਆ।
ਨਹੀਂ ਜਗ ਪੈਣਗੇ। ਕੇਰਾ ਤੁਰਦੇ ਨੂੰ ਹਵਾ ਲੱਗਦੀ ਹੈ, ਫੇਰ ਨਹੀਂ ਲੱਗਦੀ।
ਤੁਰਦਿਆਂ ਨੂੰ ਹਵਾ ਲੱਗਦੀ ਵੈਸੇ, ਜਦੋਂ ਰੱਖਦੇ ਆ ਵੀ ਦੋ ਆ ਤਾਂ ਫਿਰ ਜਗੀ ਜਾਂਦੇ।
ਉਹ ਫੋਨ ਕਿੱਥੇ ਦੇ?
ਨਹੀਂ ਕੁਛ ਕਿਹਾ।
ਥੋੜੇ ਅੱਗੇ ਨਾ ਕਰ ਦਈਏ।
ਬਸ ਸਹੀ ਹੈ ਇੱਥੇ।
ਕਿਹੜਾ ਗੁੰਡਾ ਕਰਦੀ ਕਰਦਾ? Hands up.
ਉਧਰ ਵੀ ਕੰਧ ਤੇ ਚੱਕ ਦਿੰਨੀ ਆ ਇੱਧਰ। ਮੈਨੂੰ ਐਸੀ ਜਗਣਾ ਨਹੀਂ, ਪਰ ਜਗ ਪੇਵਾ ਵਾ ਉਧਰ ਵੀ ਦੋਨੋਂ ਤਿੰਨ ਚਾਰ ਲਾਈ ਦਿੱਤੇ। ਬਾਹਰ ਇੱਥੇ ਰੱਖ ਦਈਏ ਦੋ ਕਿ ਨਹੀਂ
ਬਾਰ ਦੇ ਨਾਲ ਥੱਲੇ ਰੱਖ ਦਿੰਨੇ ਆ ਦੋ।
ਥੱਲੇ? ਹਾਂ, ਦੋ ਰੱਖ ਦਿੰਨੇ ਆ, ਲਿਆ।
ਆਹ ਦੋ ਰੱਖ ਦੇ ਥੱਲੇ, ਆਹ ਤਿੰਨ ਰਹਿ ਗਏ ਤਾਂ ਹੀ।
ਇੱਧਰਲੀ ਕੰਧ ਤੇ ਰੱਖ ਦੋ।
ਬਈ ਡੈਡੀ ਨੇ ਕਿਹਾ, ਡੈਡੀ ਕਹਿੰਦਾ ਜਾ ਕੇ ਦੇਖ।
ਇੱਧਰ ਦੇਖੋ, ਹਰਿੰਦਰ ਚਲਾ ਕੇ ਵੇਖਣ ਲੱਗਾ। ਬਟਰਫਲਾਈ ਆ, ਸਾਈਡ ਤੇ ਰਹੀ, ਕੋਈ ਪਤਾ ਨਹੀਂ ਤੇਰੇ ਉੱਤੇ ਹੀ ਆ ਜੇ।
ਓਏ ਆ ਗਈ।
ਇਹ ਤਾਂ ਨੂੰ ਨਹੀਂ ਚੜੀ, ਤਾਂ ਨੂੰ ਨਹੀਂ ਚੜੀ।
ਇਹ ਕੀ ਚਲਾਤਾ
ਓਏ ਐਂਗਲ ਗਲਤ ਸੀ ਇਹਦਾ, ਐ ਨਾ ਰੱਖਣੀ ਹੋਵੇ ਕਿਤੇ, ਐ ਨਾ ਰੱਖਣੀ ਹੋਵੇ, ਤੁਸੀਂ ਗਲਤ ਰੱਖਤੀ ਹੋਵੇ।
ਬਾਹਰ? ਆਪਾਂ ਦੋ ਰੱਖ ਤੇ ਦੀਵੇ।
ਇੱਧਰ
ਤਾਂ ਤਾਂ ਚੜੀ ਨਹੀਂ ਉਹ।
ਹਵਾ ਜ਼ਿਆਦਾ ਪੈਂਦੀ ਆ।
ਇੱਧਰ ਇੱਧਰ ਜ਼ਿਆਦਾ ਲੱਗਦੀ, ਉਧਰ ਜ਼ਿਆਦਾ ਪੈਂਦੀ ਮੈਨੂੰ ਤਾਂ ਲੱਗਦਾ ਕਿ ਨਹੀਂ।
ਇੱਧਰ ਹਵਾ ਜ਼ਿਆਦਾ।
ਪਰ ਇਹ ਤਾਂ ਵੈਸੇ ਸਾਰੇ ਪੰਜੇ ਜਗੀ ਜਾਂਦੇ ਆ। ਇੱਕ ਉਹ ਮਗਰ ਰੱਖਿਆ ਹੀ ਹੈਗਾ ਦੀਵਾ,
ਐਵੇਂ ਚਲਾ ਕੇ ਦੇਖ।
ਉਹ ਮਗਰ ਉਸ ਕੰਧ ਤੇ।
ਹੁਣ ਸਿੱਧਾ ਖੜਾ ਕਰਕੇ ਚਲਾ ਕੇ ਵੇਖਣ ਲੱਗਾ।
ਕਿਵੇਂ ਉਹ ਕਰ
ਲਓ ਵੀ ਹਰਿੰਦਰ ਚਲਾਉਣ ਲੱਗਾ,
ਸਿੱਧਾ ਕੇ ਐ ਚਲਾ, ਮੈਂ ਕਹਿੰਦਾ ਐ ਨਹੀਂ, ਪਰ ਬਰੂਦ ਜਿੱਧਰਲੇ ਪਾਸੇ ਉਧਰ ਨੂੰ ਚਲਾ।
ਹਰਿੰਦਰ ਚਲਾਉਣ ਲੱਗਾ। ਹੁਣ ਕੀ ਚਲਾਉਣ ਲੱਗਾ ਇਹ?
ਬਟਰਫਲਾਈ ਆ, ਕੋਈ ਪਤਾ ਨਹੀਂ ਕਿੱਧਰ ਨੂੰ ਆ ਜਾਵੇ ਸਾਈਡ ਤੇ। ਪਹਿਲਾਂ ਵਾਲੀ ਚੜੀ ਨਹੀਂ ਤਾਂ ਹੁਣ ਆ ਵੇਖਦੇ ਆ। ਚੜਦੀ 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 ਆ,
ਆਹ ਬਹੁਤ ਵਧੀਆ ਸੀਗਾ।
ਤਾਂ ਹੀ ਨਹੀਂ ਚੜਦੀ ਇਹਦਾ।
ਤਾਂ ਹੀ ਨਹੀਂ ਚੜਦੀ, ਕਹਿ ਕੇ ਲਿਆਏ ਸੀ ਤਾਂ ਚੜਨੀ ਚਾਹੀਦੀ ਆ।
ਹਾਂ, ਚੜਦੀ।
ਉਹ ਕਹਿੰਦਾ ਤਾਂ ਚੜ ਕੇ ਚੱਲੂਗਾ।
ਉਹ ਤਾਂ ਕਹਿੰਦੇ ਇੱਥੋਂ ਤੱਕ ਆਊਗੀ,
ਹਾਂ,
ਚੱਲ ਹੁਣ ਦੋ ਮਿੰਟ ਠਹਿਰ ਕੇ ਚਲਾ ਲਓ, ਤੇਰੇ ਡੈਡੀ ਵੀ ਆ ਜਾਣਗੇ।
ਇੱਥੋਂ ਇੱਥੋਂ ਤੱਕ ਕਹਿੰਦਾ ਸੀਗਾ ਉਹ।
ਇੱਕ ਅਨਾਰ ਦੇਖੋ ਚਲਾ ਕੇ।
ਹਾਂਜੀ, ਬੱਚੇ ਆ ਅੱਜ ਪਟਾਕੇ ਲੈ ਕੇ ਆਏ ਆ।
ਆ ਦੇਖੋ,
ਆ ਹਰਿੰਦਰ ਆਪਦੇ ਵਰਗੇ ਅਨਾਰ ਲੈ ਕੇ ਆਇਆ ਅੱਜ, ਛੋਟੇ ਛੋਟੇ।
ਹੈ ਹੀ ਨਹੀਂ ਸੀਗੇ ਹੋਰ।
ਇਹ ਪਹਿਲਾਂ ਦੀਵਾਲੀ ਵਾਲੇ ਦਿਨ ਥੋੜੇ ਜਿਹੇ ਪਟਾਕੇ ਲਿਆਏ ਸੀ, ਉਦਣ ਆਵੇ ਆਹ ਵਾਲੇ ਅਨਾਰ ਲਿਆਏ ਸੀ ਵੱਡੇ। ਅੱਜ ਇਹ ਬਾਹਲੇ ਛੋਟੇ ਲੈ ਆਏ ਆ। ਅੱਜ ਤਾਂ ਬਾਹਲੇ ਛੋਟੇ ਛੋਟੇ ਆ।
ਮੁੱਕ ਗਏ।
ਇੱਕ ਆ ਲਿਆਇਆ, ਆਹ ਕੀ ਆ ਵੇ?
ਬਟਰਫਲਾਈ।
ਬਟਰਫਲਾਈ।
ਹੂੰ
ਬਟਰਫਲਾਈ ਉੱਤੇ ਨੂੰ ਜਾਊ, ਇਹ ਉੜਦੀ ਤਾਂ ਹੈ ਨਹੀਂ।
ਠੀਕ ਆ। ਅੱਜ ਤਾਂ ਅਸੀਂ ਇਹਨਾਂ ਨੂੰ ਕਿਹਾ ਸੀ ਕਿ ਬਾਹਲੇ ਨਾ ਬਾਹਲੇ ਵੱਡੇ ਵੱਡੇ ਪਟਾਕੇ ਨਾ ਲਿਆਇਓ,
ਆ ਤਾਂ ਪਹਿਲਾਂ ਦੇ ਪਏ ਆ।
ਪਰ ਫਿਰ ਵੀ ਇਹਨਾਂ ਦੀ ਆਵਾਜ਼ ਬਹੁਤ ਜ਼ਿਆਦਾ ਹੁੰਦੀ ਆ। ਆਹ ਉਸ ਦਿਨ ਮੈਨੂੰ ਲੱਗਦਾ ਇਹੀ ਚਲਾਏ ਸੀ ਨਾ ਜਿਸ ਦਿਨ ਪ੍ਰਭਾਤ ਫੇਰੀ ਆਈ ਸੀ, ਆਹ ਸੀ ਨਾ।
ਹੂੰ ਹੂੰ
ਇਹਨਾਂ ਦਾ ਤਾਂ ਬਾਹਲਾ ਵੱਜਦਾ, ਉਸ ਦਿਨ ਮੇਰੀ ਲੱਤ ਤੇ ਵੱਜਿਆ ਤੇ ਮੇਰੀ ਲੱਤ ਹਜੇ ਤੱਕ
ਨਾ, ਇਹ ਨਹੀਂ ਸੀਗੇ, ਇਹ ਸੇਬ,
ਇਹੀ ਸੀ, ਇਹੀ ਸੀ,
ਦੁਖਦੀ ਆ।
ਇਹ ਸੇਬਾਂ ਨਹੀਂ, ਉਹ ਨਹੀਂਗਾ, ਅਨਾਰ ਨਹੀਂਗਾ।
ਇਹੀ ਸੀ।
ਹਾਂ, ਮੇਰੀ ਉਦੋਂ ਲੱਤ ਤੇ ਵੱਜਿਆ ਆਹ ਚੀਜ਼ ਦੀ ਤੇ ਮੇਰੀ ਲੱਤ ਹਜੇ ਤੱਕ ਦੁਖਦੀ ਆ।
ਪ੍ਰਭਾਤ ਫੇਰੀ ਵਾਲੇ ਦਿਨ ਆਪਾਂ ਇਹੀ ਚਲਾਏ ਸੀ।
ਤੇ ਆਹ ਲੈ ਕੇ ਆਏ ਪਿਸਤੌਲ ਵਾਲੇ ਹਨ।
ਹੂੰ
ਪਿਸਤੌਲ ਤਿੰਨ ਤਿੰਨ
ਬਸ ਅੱਜ ਤਾਂ ਇੰਨੇ ਕੀ ਲਿਆਏ ਆ। ਕਿਹਾ ਸੀ ਇਸ ਕੇ ਬਾਹਲੀ ਆਵਾਜ਼ ਵਾਲੇ ਪਟਾਕੇ ਨਾ ਲਿਆਇਓ।
eight shot, seventy two shot, sky shot.
ਨੇੜੇ ਜਾ ਕੇ
ਹਰਿੰਦਰ ਦੀਦੀ ਉਹਨਾਂ ਨੂੰ ਬੁਲਾ ਲਿਆਉਣਾ ਸੀ ਉਹ, ਪਰ ਮੈਨੂੰ ਲੱਗਦਾ ਚਲਾ ਸਕਦੇ ਸੀ।
ਧਿਆਨ ਨਾਲ ਚਲਾਈ, ਰੁਕ ਜਾ ਰੁਕ ਜਾ,
ਤੇ ਮੋਮਬੱਤੀ ਲੈ ਲੈਂਦੇ।
ਛੱਡ ਦੇ, ਪਾਸੇ ਹੋ ਜਾ।
ਇਹ ਦੋਨੋਂ ਜਾਣੇ ਪਟਾਕੇ ਚਲਾ ਰਹੇ ਸੀ ਤੇ ਉਡੀਕਦੇ ਸੀਗੇ ਡੈਡੀ ਨੂੰ ਆਪਦੇ ਨੂੰ ਵੀ ਉਹ ਆਉਣਗੇ ਤੇ ਫਿਰ ਉਹਨਾਂ ਦੇ ਆਇਆਂ ਤੇ ਚਲਾਉਣੇ ਆ।
ਚੱਲ
ਅੱਜ ਤਾਂ ਸਾਰੀ ਮੰਡੀ 'ਚ ਵਾਧੂ ਪਟਾਕੇ ਚੱਲੀ ਜਾਂਦੇ ਆ।
ਲਾ ਦੇ, ਲਾਈ ਰੱਖ, ਤੈਨੂੰ ਥੋੜਾ ਕੁਛ ਕਹਿੰਦੀ ਆ ਉਹ।
ਨਾਨਕ ਪ੍ਰਕਾਸ਼ ਪੁਰਬ ਤੇ ਹਵਾ ਵੀ ਬਹੁਤ, ਸਹੀ ਗੱਲ, ਦੀਵੇ ਬਿਲਕੁਲ ਨਹੀਂ ਜਗਣ ਦਿੰਦੇ, ਥੋੜਾ ਟਾਈਮ ਹੀ ਜਗੀ ਜਾਂਦੇ।
ਥੋੜਾ ਜਿਹਾ ਪਿੱਛੇ ਰੱਖਿਆ ਕਰਦੀ ਬਾਈ ਆ, ਤੂੰ ਤਾਂ ਬਾਹਲਾ ਬੱਤੀ ਉੱਤੇ ਕਰ ਦਿੰਦਾ।
ਸਾਰਾ ਹੀ ਤੋੜਦਾ ਉਹ ਕਰਤਾ।
ਸਾਰੇ ਜਾਣਿਆਂ ਨੂੰ ਬਹੁਤ ਬਹੁਤ
ਓਏ
ਛੱਡ ਯਾਰ।
ਓਏ ਜਾ ਪਰਾਂ ਚ ਸੱਟ ਦੀ ਚਾਚੇ, ਚੱਲਣ ਨਹੀਂ ਲੱਗਦਾ।
ਹੂੰ।
ਬਹੁਤ ਜ਼ਿਆਦਾ ਚੱਲਦੀ ਆ ਨਾ।
ਹੂੰ, ਇੱਕ ਰਹਿ ਗਈ,
ਇਹ ਵਧੀਆ ਚੱਲਦੀ ਹੈ।
ਇੱਕ ਰਹਿ ਗਈ।
ਹਰਿੰਦਰ ਨੇ ਇਧਰ ਪਿਸਤੌਲ ਚੱਕ ਲਿਆ।
ਲਾਈਕ ਕਰਦੇ ਆ,
ਬਹੁਤ ਵਧੀਆ ਸੀ ਆ, ਬਹੁਤ ਵਧੀਆ ਸੀਗਾ।
ਕਰਦੇ ਆ।
ਤੇਲ ਅੰਦਰ ਰੱਖ ਕੇ ਆਈ।
ਕਿੰਨੇ ਰਹਿ ਗਏ? ਵੱਡੇ ਬੰਬ ਰਹਿੰਦੇ ਆ ਜੀ।
ਵੱਡੇ ਪਟਾਕੇ ਰੱਖੀ ਬੈਠੇ ਹੁਣ ਤਾਂ, ਛੋਟੇ ਤਾਂ ਸਾਰੇ ਚਲਾਤੇ।
ਵੱਡਿਆਂ ਤੋਂ ਡਰਦੇ ਆ।
ਰਵਿੰਦਰ ਜੀ ਜਿਹੜਾ ਆਪਦਾ ਪਿਸਤੌਲ ਆ ਜਿਹੜਾ ਲੋਡ ਕਰ ਰਹੇ ਨੇ,
ਰਾਤ ਪਾਈ ਜਾਂਦੇ।
ਰੌਂਦ ਪਾ ਰਿਹਾ, ਰੌਂਦ ਪਾ ਰਿਹਾ ਆਪਦੇ ਪਿਸਤੌਲ 'ਚ। ਚਲੋ ਵੀ ਹੁਣ ਦੇਖਦੇ ਆ ਕਿੰਨੇ ਫਾਇਰ ਕਰਦਾ। ਇੱਕ ਹੀ ਹੋਇਆ, ਦੋ, ਤਿੰਨ, ਚਾਰ।
ਚਾਰ ਹੀ ਚੱਲੇ।
ਗੁਰਲਾਲ ਸਿੰਘ ਬਰਾੜ।
ਕਹਿੰਦਾ ਡੱਬੀ ਚੱਕ ਕੇ ਲਿਆ ਏ।
ਪੰਜ, ਪੰਜ ਫਾਇਰ ਹੋ ਗਏ ਹਨਾ? ਅੱਠ ਹੁੰਦੇ ਆ,
ਹਾਂ,
ਡੱਬੀ ਚੱਕ ਕੇ ਲਿਆ।
ਅੱਠਾਂ ਚੋਂ ਪੰਜ ਹੀ ਹੋਏ।
ਆਪ ਹੀ ਕੱਢ ਲਿਆ ਵੱਡੇ ਪੀਪੇ ਚ।
ਡੱਬੀ ਉਹ।
ਆਹੋ, ਵੱਜ ਗਿਆ ਮੈਂ।
ਹਾਂਜੀ, ਇੱਧਰ ਹਰਿੰਦਰ ਤੇ ਹਰਿੰਦਰ ਦੇ ਡੈਡੀ ਹੁਣ ਆ ਗਏ ਦੁਕਾਨ ਤੋਂ ਤੇ ਲੱਗੇ ਪਟਾਕੇ ਚਲਾਉਣ। ਸੋ ਦੀਵੇ ਸਾਰੇ ਬੁਝ ਗਏ, ਇੰਨੀ ਜ਼ਿਆਦਾ ਹਵਾ ਸੀਗੀ। ਸੋ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਜਿਹੜੇ ਵੀ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ। ਸੋ ਕੱਲ੍ਹ ਨੂੰ ਮਿਲਦੇ ਆ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਉਹ ਡਰ ਗਿਆ ਵੇਲੀ।
ਨਾਲੇ ਡਰਦਾ।
ਡਰਦਾ।